ਪਹਿਲਾਂ ਤਾਂ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਸੰਗ ਦੇ ਸੰਬੰਧੀ ਬੇਨਤੀ ਕਰਨਾ ਚਾਹੁੰਦਾ ਹਾਂ, ਜੋ ਸੰਗ ਇੱਕ ਤਿੰਨ ਵੀਹ ਸੌ ਪੱਚੀ ਨੂੰ ਖਡਿਆਲਾ ਸੈਣੀਆਂ ਤੋਂ ਹੁੰਦਾ ਹੋਇਆ ਵਾਇਆ ਟਾਂਡਾ, ਮਿਆਣੀ ਅਤੇ ਭੈਣੀ ਏਰੀਏ ਵਿੱਚ ਗੁਰਦਾਸਪੁਰ ਪੁੱਜਣਾ ਹੈ। ਉਸ ਦੇ ਅਕੋਰਡਿੰਗ ਟੂ ਜੋ ਦਸੂਹੇ ਵਾਲਾ ਸੜਕ ਹੈ, ਇਹ ਵੀ ਜਾ ਕੇ ਮਿਆਣੀ ਮਿਲਦੀ ਹੈ। ਅਤੇ ਮੈਂ ਦਸੂਹਾ ਨਿਵਾਸੀਆਂ ਨੂੰ, ਜਿਹੜੀ ਇੱਧਰੋਂ ਸੰਗਤ ਜਾਣੀ ਹੈ, ਉਹਨਾਂ ਨੂੰ ਇਹੀ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਸੰਗ ਦੇ ਵਿੱਚ, ਕਿਉਂਕਿ ਬਾਰਿਸ਼ ਪਈ ਹੈ, ਅਸੀਂ ਸਾਰਾ ਮੌਕਾ ਦੇਖਿਆ ਉੱਥੇ ਲਾ ਅਤੇ ਸੜਕਾਂ ਵੀ ਛੋਟੀਆਂ ਹਨ, ਅਤੇ ਆਪਣੇ ਜਿਹੜੇ ਰੋਡ ਦੇ ਉੱਤੇ ਸੜਕਾਂ 'ਤੇ ਟਰਾਲੀਆਂ, ਟਰੈਕਟਰ ਨਾ ਪੂਰੀ ਤਰ੍ਹਾਂ ਲਾਉਣ, ਵਾਜਬ ਜਗ੍ਹਾ 'ਤੇ ਲਾਉਣ ਵੀ ਸੰਗ ਜਿਹੜਾ ਹੈ, ਇੱਧਰੋਂ ਸੰਗਤ ਜਿਹੜੀ ਜਾਏਗੀ ਮਿਆਣੀ ਨੂੰ ਅਤੇ ਉਹ ਕੋਈ ਖਰਾਬ ਨਾ ਹੋਵੇ। ਨਾਲ ਹੀ ਮੈਂ ਇਹ ਯੂਥ ਨੂੰ ਅਪੀਲ ਕਰਦਾ ਹਾਂ, ਸੰਗ ਦੇ ਵਿੱਚ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਤਾਪ ਕਰਨ ਅਤੇ ਕੋਈ ਵੀ ਮੋਟਰਸਾਈਕਲ ਜਾਂ ਟਰੈਕਟਰ 'ਤੇ ਬੇਤੁਕੀ ਆਵਾਜ਼ਾਂ ਨਾ ਕੱਢਣ, ਨਾ ਸਲਾਂਸਰ ਚੇਂਜ ਕਰਨ, ਨਾ ਕੋਈ ਹੋਰ ਪ੍ਰਕਾਰ ਦੇ ਗਾਣੇ ਲਾਉਣ, ਜਿਸ ਨਾਲ ਜੋ ਅਦਬ ਸਤਿਕਾਰ ਦੇ ਵਿੱਚ ਸਾਨੂੰ ਘਾਟ ਮਹਿਸੂਸ ਹੋਵੇ। ਅਗਰ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਸੰਗ ਦੇ ਵਿੱਚ ਪਾਇਆ ਗਿਆ ਤਾਂ ਉੱਤੇ ਅਸੀਂ ਸਖਤ ਕਾਰਵਾਈ ਕਰਾਂਗੇ। ਇਹ ਸੰਗ ਦੋ ਤਰੀਕ ਨੂੰ ਜਿਹੜਾ ਹੈ ਮੇਵਾ ਮਿਆਣੀ ਤੋਂ ਹੁੰਦਾ ਹੋਇਆ ਭੈਣੀ ਸਾਹਿਬ ਦਰਿਆ ਤੋਂ ਪਾਰ ਕਰਨ ਜਾਏਗਾ ਅਤੇ ਗੁਰਦਾਸਪੁਰ ਦੇ ਏਰੀਏ ਵਿੱਚ ਪੁੱਜੇਗਾ। ਅਤੇ ਸੰਗਤਾਂ ਨੂੰ ਇਹ ਅਪੀਲ ਹੈ ਵੀ ਜੋ ਵੀ ਆਪਣੇ ਨਾਲ ਕੀਮਤੀ ਸਮਾਨ ਲੈ ਕੇ ਆਉਂਦੇ ਹਨ, ਉਹਦਾ ਪੂਰਾ ਇਹਤਿਆਤ ਰੱਖਣ, ਪੂਰੀ ਸੰਕੋਚ ਰੱਖਣ। ਆਪਣ ਜਿੱਥੇ ਵੀ ਜਾ ਰਹੇ ਹੈ ਤੁਸੀਂ, ਉਸ ਪੂਰਾ ਆਪ ਆਲਾ ਦੁਆਲਾ ਦੇਖ ਕੇ ਵੀ ਸਾਰਾ ਸੰਗ ਜਿਹੜਾ ਤਰੀਕੇ ਨਾਲ ਵਧੀਆ ਸੁਚੱਜੇ ਢੰਗ ਦੇ ਨਾਲ ਉਹ ਮੰਜ਼ਿਲ ਵੱਲ ਪੁੱਜੇ। ਅਤੇ ਮੈਂ ਡੀਐਸਪੀ ਦਸੂਹਾ ਬਲਵਿੰਦਰ ਸਿੰਘ ਜੋੜਾ ਇਹੀ ਬੇਨਤੀ ਕਰਦਾ ਹਾਂ ਸੰਗਤਾਂ ਨੂੰ ਵੀ ਸੰਗਤ ਦੇ ਰੂਪ ਵਿੱਚ, ਸੰਘ ਦੇ ਰੂਪ ਵਿੱਚ ਮਹਾਰਾਜ ਜੀ ਦੀ ਬਾਣੀ ਦਾ ਪ੍ਰਤਾਪ ਕਰਦੇ ਜਾਈਏ, ਉਹਨਾਂ ਦਾ ਜਾਪ ਕਰਦੇ ਜਾਈਏ ਵੀ ਕੋਈ ਵੀ ਖਰਾਬੀ ਕਰਨ ਵਾਲਾ ਬੰਦਾ ਹੈ, ਉਹਦੀ ਸਾਨੂੰ ਸੂਚਿਤ ਕਰਨ। ਸਾਡਾ ਉੱਥੇ ਕੈਂਪ ਪੈਡ ਬਣਿਆ ਹੈ, ਉੱਥੇ ਸਪੈਸ਼ਲ ਅਸੀਂ ਬੋਰਡ ਲਾਏ ਹਨ, ਆਪਣੇ ਨੰਬਰ ਡਿਸਪਲੇ ਕੀਤੇ ਹਨ, ਉਹਨਾਂ 'ਤੇ ਸਾਨੂੰ ਉਸੇ ਸੂਚਿਤ ਕਰ ਸਕਦੇ ਹਨ। ਅਗਰ ਸੰਗ ਦੇ ਦੌਰਾਨ ਕਿਸੇ ਵੀ ਸੰਗਤ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਉਹ ਸਾਡੇ ਜਿਹੜੇ ਨੰਬਰ ਹਨ ਉਹਨਾਂ 'ਤੇ ਕੰਟੈਕਟ ਕਰ ਸਕਦੇ ਹਨ। ਮੇਰਾ ਨੰਬਰ ਹੈ ਪਚਾਨਵੇਂ ਨੌ ਸੌ ਉਨੱਤੀ ਚੌਦਾਂ ਨੌ ਸੌ ਇੱਕੀ ਅਤੇ ਐਸ ਐਚ ਓ ਦਸੂਹਾ ਜੀ ਦਾ ਨੰਬਰ ਹੈ seven nine seven three three six three seven zero eight.
ਇਹ ਦੋ ਨੰਬਰ ਹਨ, ਇਹਨਾਂ ਤੇ ਕੰਟੈਕਟ ਕਰ ਸਕਦੇ ਹਨ। ਬਾਕੀ ਇੱਕ ਸੌ ਬਾਰਾਂ ਦੇ ਉੱਤੇ ਵੀ ਆਗਾਜ਼ ਕੀਤਾ ਜਾ ਸਕਦਾ ਹੈ।